ਸਤਿ ਸ਼੍ਰੀ ਅਕਾਲ, ਖਬਰਾਂ ਹੁਣ ਤੱਕ ਤੁਹਾਡਾ ਸਵਾਗਤ ਹੈ। ਮੈਂ ਪਰਵਿੰਦਰ ਸਿੰਘ। Bulletin ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੇ ਪੰਥਕ ਮਸਲੇ ਅਤੇ ਪੰਜਾਬ ਦੇ ਸਿਆਸੀ ਮਸਲੇ ਤੋਂ। ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ 2 ਦਸੰਬਰ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਦੋ ਹੋਰ ਜਥੇਦਾਰਾਂ ਤੋਂ ਸਪਸ਼ਟੀਕਰਨ ਮੰਗਿਆ। ਡੇਰਾ ਮੁਖੀ ਨੂੰ ਮੁਆਫੀ ਦੇਣ ਦੇ ਮਾਮਲੇ ਦੇ ਵਿੱਚ ਸਪਸ਼ਟੀਕਰਨ ਮੰਗਿਆ ਗਿਆ। ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਰਿਹਾ ਕਰ ਦਿੱਤਾ ਹੈ। ਡੀਐਮਸੀ ਹਸਪਤਾਲ ਦੇ ਵਿੱਚ ਡੱਲੇਵਾਲ ਨੂੰ ਰੱਖਿਆ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ। ਕਿਸਾਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਗੰਭੀਰ ਦੋਸ਼ ਸੂਬਾ ਸਰਕਾਰ ਤੇ ਲਗਾਏ ਜਾ ਰਹੇ ਸੀ। ਤਾਂ ਇਸ ਤੋਂ ਬਾਅਦ ਹੁਣ ਡੱਲੇਵਾਲ ਨੂੰ ਬੀਤੀ ਰਾਤ ਰਿਹਾ ਕਰ ਦਿੱਤਾ ਗਿਆ ਤੇ ਉਹ ਖਨੌਰੀ ਬਾਰਡਰ ਤੇ ਬੈਠਣਗੇ ਅਤੇ ਉਹਨਾਂ ਦਾ ਮਰਨ ਵਰਤ ਹੈ ਜਿਹੜਾ ਉਹ ਲਗਾਤਾਰ ਜਾਰੀ ਰਹੇਗਾ, ਇਹ ਵੀ ਜਾਣਕਾਰੀ ਹੈ। ਕੀ ਕੁਝ ਕਿਹਾ ਡੱਲੇਵਾਲ ਨੇ ਰਿਹਾਈ ਤੋਂ ਬਾਅਦ, ਉਹ ਜ਼ਰੂਰ ਸੁਣਦੇ ਹਾਂ।
ਦੇਖੋ, ਪੁਲਿਸ ਨੇ ਉਸ ਵੇਲੇ ਜਿਸ ਤਰ੍ਹਾਂ ਦਾ ਮਤਲਬ ਹਮਲਾ ਕੀਤਾ, ਜੋ ਬਾਅਦ ਦੇ ਵਿੱਚ ਮੈਨੂੰ ਗੱਲਾਂ ਪਤਾ ਲੱਗਿਆ, ਕਿਉਂਕਿ ਸੁੱਤੇ ਪਏ ਸੀ ਸਾਰੇ ਮਤਲਬ ਸਾਥੀ ਇੱਥੇ, ਕਿਸੇ ਨੂੰ ਇਹ ਉਮੀਦ ਨਹੀਂ ਸੀਗੀ ਕਿ ਪੁਲਿਸ ਇੱਥੋਂ ਤੱਕ ਜਾਏਗੀ। ਤੋ ਸਾਰਿਆਂ ਦੇ ਪਹਿਲਾਂ ਆ ਕੇ ਇਹਨਾਂ ਨੇ ਕੁੰਡੇ ਕੰਡੇ ਲਾਏ ਆ, ਸਾਰਿਆਂ ਦੇ ਘਰ ਬੰਦ ਕੀਤੇ ਆ ਤਾਂ ਕਿ ਕੋਈ ਨੇੜੇ ਆ ਨਾ ਸਕੇ। ਔਰ ਸਾਡੇ ਵਾਲਾ ਜਿਹੜਾ ਸੀਗਾ ਉਹ ਮਤਲਬ ਫਾਈਬਰ ਦਾ ਬਣਿਆ ਇੱਕ ਘਰ ਸੀਗਾ, ਉਹਨੂੰ ਤੇ ਮਤਲਬ ਦੋ ਝਟਕਿਆਂ ਦੇ ਵਿੱਚ ਉਹ ਟੁੱਟ ਗਿਆ ਔਰ ਉੱਥੋਂ ਫਿਰ ਮਤਲਬ ਜਿਸ ਹਾਲਤ
ਉਹਨਾਂ ਪੁਲਿਸ ਕਰਮੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਉਹਨਾਂ ਨੂੰ।
ਠੀਕ ਹੈ ਸਰ, ਤੁਹਾਡਾ ਬਹੁਤ ਇੰਤਜ਼ਾਰ ਕਰ ਰਹੇ ਲੋਕ, ਮੈਂ ਚਾਹੂੰਗਾ ਪਹਿਲਾਂ ਲੋਕਾਂ ਨਾਲ ਤੁਸੀਂ ਮਿਲ ਲਓ।
ਉਹਨਾਂ ਪੁਲਿਸ ਕਰਮੀਆਂ ਨੂੰ ਸਨਮਾਨਿਤ ਕੀਤਾ ਗਿਆ ਜਿਹੜੇ ਇੱਥੇ ਆਏ ਸੀ ਤੁਹਾਨੂੰ ਡਿਟੇਨ ਕਰਨ ਲਈ।
ਦੇਖੋ, ਮੈਂ ਕਹਿੰਦਾ ਵੀ ਇਹ ਹਰਿਆਣੇ ਦੇ ਉੱਤੋਂ ਸਿੱਖ ਗਈ ਸਰਕਾਰ ਸਾਡੀ ਵੀ ਕਿ ਸਨਮਾਨਿਤ ਕਰਨਾ। ਪਹਿਲੀ ਤਾਂ ਗੱਲ ਇਹ ਆ ਵੀ ਉਹਨਾਂ ਦਾ ਸਨਮਾਨ ਚਲੋ ਚੰਗੀ ਗੱਲ ਆ, ਮੈਂ ਕਹੂੰਗਾ ਵੀ ਸਾਡੇ ਹੀ ਅਫਸਰ ਨੇ, ਜੇ ਕੋਈ ਸਾਨੂੰ ਗ੍ਰਿਫਤਾਰ ਕਰਨ ਤੇ ਕਿਸੇ ਅਫਸਰ ਨੂੰ ਸਨਮਾਨ ਮਿਲਦਾ ਤਾਂ ਸਾਨੂੰ ਭਾਵੇਂ ਜਦੋਂ ਮਰਜ਼ੀ ਗ੍ਰਿਫਤਾਰ ਕਰ ਲਿਆ ਕਰਨ।
ਫਾਜ਼ਿਲਕਾ ਦੇ ਵਿੱਚ ਇੱਕ ਨੌਜਵਾਨ ਨੇ ਖੌਫਨਾਕ ਕਦਮ ਚੁੱਕਿਆ ਹੈ, ਆਪਣੀ ਜਾਨ ਦੇ ਦਿੱਤੀ ਹੈ ਅਤੇ ਇਸ ਤੋਂ ਪਹਿਲਾਂ ਨੌਜਵਾਨ ਨੇ ਇੱਕ ਵੀਡੀਓ ਵੀ ਬਣਾਈ ਹੈ ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਨੌਜਵਾਨ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਉਂਦਾ ਨਜ਼ਰ ਆ ਰਿਹਾ ਹੈ। ਮਾਮਲਾ ਫਾਜ਼ਿਲਕਾ ਦੇ ਪਿੰਡ ਅਰਨੀਵਾਲਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਨੌਜਵਾਨ ਨੇ ਇੱਕ ਪਿੰਡ ਦੀ ਹੀ ਲੜਕੀ ਦੇ ਉੱਤੇ ਗੰਭੀਰ ਦੋਸ਼ ਲਗਾਏ ਨੇ ਅਤੇ ਉਸ ਤੋਂ ਬਾਅਦ ਉਸਨੇ ਵੀਡੀਓ ਬਣਾਈ ਹੈ। ਵੀਡੀਓ ਬਣਾਉਣ ਤੋਂ ਬਾਅਦ ਆਪਣੀ ਜਾਨ ਦੇ ਦਿੱਤੀ ਹੈ। ਖੈਰ, ਮਾਮਲਾ ਪੁਲਿਸ ਤੱਕ ਪਹੁੰਚਿਆ, ਪੜਤਾਲ ਸ਼ੁਰੂ ਹੋ ਗਈ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਵੀ ਇਨਸਾਫ ਦੀ ਮੰਗ ਕੀਤੀ ਹੈ। ਕੀ ਕੁਝ ਕਹਿਣਾ ਉਸ ਨੌਜਵਾਨ ਦਾ ਉਸ ਵੀਡੀਓ ਦੇ ਵਿੱਚ ਅਤੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਉਹ ਜ਼ਰੂਰ ਸੁਣਦੇ ਹਾਂ।
ਕੀ ਹਾਲ ਚਾਲ ਸਾਰਿਆਂ ਦਾ? ਮੈਨੂੰ ਲੱਗਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ। ਮੈਂ ਪਿਛਲੇ ਕਈ ਦਿਨਾਂ ਤੋਂ ਬੜਾ ਪਰੇਸ਼ਾਨ ਹਾਂ। ਪਰੇਸ਼ਾਨ ਇਸ ਵਾਸਤੇ ਹਾਂ, ਮੇਰੀ ਸੀ ਕਿਸੇ ਕੁੜੀ ਨਾਲ ਗੱਲਬਾਤ, ਕਿਸੇ ਕੁੜੀ ਨਾਲ ਸੀ ਨਹੀਂ ਹੈਗੀ ਹੈ।
ਉਹ ਹੁਣ ਕੁੜੀ ਨਾ ਮੈਨੂੰ ਟੌਰਚਰ ਬਹੁਤ ਕਰੀ ਜਾਂਦੀ, ਮੈਨੂੰ ਖਰਾਬ ਕਰੀ ਜਾਂਦੀ ਬਹੁਤ ਜ਼ਿਆਦਾ। ਅਤੇ ਮੈਂ ਪੂਰੇ ਹੋਸ਼ੋ ਹਵਾਸ ਵਿੱਚ ਇਹ ਗੱਲ ਕਰੀ ਜਾਂਦਾ, ਮੈਨੂੰ ਪੂਰੀ ਹੋਸ਼ ਹੈ, ਮੈਂ ਆਪਦੇ ਘਰੇ ਬੈਠਾ ਇਸ ਟਾਈਮ। ਮੈਨੂੰ ਕਿਸੇ ਗੱਲ ਦਾ ਕੋਈ ਦਬਾਅ ਨਹੀਂ, ਪਰ ਮੈਨੂੰ ਉਹ ਕੁੜੀ ਦਾ, ਉਹ ਮੈਨੂੰ ਟੌਰਚਰ ਬਹੁਤ ਕਰੀ ਜਾਂਦੀ ਹੈ, ਠੀਕ ਹੈ। ਮੈਂ ਕਿਸੇ ਦੇ ਦਬਾਅ ਥੱਲੇ ਆ ਕੇ ਵੀਡੀਓ ਨਹੀਂ ਬਣਾਈ ਜਾਂਦਾ, ਮੈਨੂੰ ਉਹ ਟੌਰਚਰ ਬਹੁਤ ਕਰੀ ਜਾਂਦੀ ਹੈ ਅਤੇ ਇਸ ਵਜ੍ਹਾ ਕਰਕੇ ਮੈਨੂੰ ਵੀਡੀਓ ਬਣਾਉਣੀ ਪੈ ਗਈ। ਜਿਹੜੀ ਨਾਲ ਕੁੜੀ ਨਾਲ ਮੇਰੀ ਗੱਲਬਾਤ ਹੈਗੀ ਹੈ, ਇਹਦੇ ਨਾਲ ਮੇਰੀ ਗੱਲਬਾਤ ਸੀ, ਮੈਨੂੰ ਟੌਰਚਰ ਬਹੁਤ ਕਰੀ ਜਾਂਦੀ ਹੈ। ਅਤੇ ਇਹਨੇ ਆਪਦਾ ਪਿਛਲੇ ਕਈ ਦਿਨਾਂ ਤੋਂ ਨਾ ਨੰਬਰ ਬੰਦ ਕਰ ਦਿੱਤਾ, ਇਸ ਵਜ੍ਹਾ ਕਰਕੇ ਵੀ ਮੇਰੇ 'ਤੇ ਕੋਈ ਗੱਲ ਨਾ ਆਵੇ। ਮੈਂ ਇਹਦੇ ਕਰਕੇ ਮਰਨ ਲੱਗਿਆ ਅਤੇ ਹੁਣ ਸਲਫਾਸ ਖਾ ਕੇ ਮਰ ਜਾਣਾ ਬਸ। ਅਤੇ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਰਮਨ ਨੂੰ ਪੂਰੀ ਬੇਨਤੀ ਹੈ ਮੇਰੀ ਵੀ ਇਹਨੂੰ ਸਜ਼ਾ ਦਿਓ, ਵੀ ਇਹ ਵੀ ਜੇਲ੍ਹਾਂ ਦੇ ਵਿੱਚ ਰੁਲੇ, ਇਹਨੂੰ ਪਤਾ ਲੱਗੇ ਕਿਸੇ ਮਾਂ ਦਾ ਪੁੱਤ ਕਿਵੇਂ ਮਾਰੀਦਾ ਅਤੇ ਕਿਸੇ ਭੈਣ ਦਾ ਭਰਾ ਕਿਵੇਂ ਦੂਰ ਕਰੀਦਾ, ਖੋਹੀਦਾ। ਠੀਕ ਹੈ, ਸਾਡੀ ਸਤਿ ਸ਼੍ਰੀ ਅਕਾਲ ਜੀ ਆਖਰੀ।
ਹਾਂਜੀ ਵੀਰ ਜੀ, ਕੀ ਹੋਇਆ ਜੀ?
ਵੀਰ ਜੀ, ਗੱਲ ਐ ਹੋਈ ਹੈ, ਮੇਰਾ ਨਾਮ ਸੁਖਚੈਨ ਸਿੰਘ ਹੈ, ਮੇਰੇ ਭਰਾ ਦਾ ਨਾਮ ਸੀ ਜਸਕਰਨ ਸਿੰਘ, ਮੇਰੇ ਤੋਂ ਛੋਟਾ ਹੈ, ਜਿਸ ਦੀ ਡੈਥ ਹੋ ਚੁੱਕੀ ਹੈ। ਡੈਥ ਇਸ ਕਾਰਨ ਹੋਈ ਹੈ ਕਿ ਕੋਈ ਲੜਕੀ ਹੈ ਪਿੰਡ ਦੀ, ਆਪਣੇ ਅਰਨੀ ਵਾਲਾ ਪਿੰਡ ਦੀ, ਜਿਸ ਦੇ ਨਾਲ ਸੰਬੰਧ ਸੀਗੇ ਕੋਈ, ਤੇ ਉਸ ਕਾਰਨ ਉਸਨੇ ਬਹੁਤ ਜ਼ਿਆਦਾ ਟੌਰਚਰ ਕੀਤਾ ਲੜਕੀ ਨੇ ਸਾਡੇ ਭਰਾ ਨੂੰ, ਤੇ ਜਿਹਦੇ ਕਰਕੇ ਉਹਨੂੰ ਸੁਸਾਈਡ ਕਰਨੀ ਪੈ ਗਈ।
ਤਾਂ ਪਾਕਿਸਤਾਨ ਤੋਂ ਆਇਆ ਬਜ਼ੁਰਗ ਭਾਰਤ ਦੇ ਵਿੱਚ ਲਾਪਤਾ ਹੋ ਗਿਆ। ਇਹ ਖਬਰ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਤੋਂ ਆਪਣੇ ਪਰਿਵਾਰ ਦੇ ਨਾਲ 80 ਸਾਲ ਦਾ ਬਜ਼ੁਰਗ ਭਾਰਤ ਆਇਆ ਸੀ ਵਾਹਗਾ ਬਾਰਡਰ ਦੇ ਰਾਹੀਂ, ਪਰ ਉਹ ਗਲਤੀ ਦੇ ਨਾਲ ਗਲਤ ਟ੍ਰੇਨ ਵਿੱਚ ਬੈਠ ਗਿਆ। ਇਹ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਸ ਕਰਕੇ ਬਜ਼ੁਰਗ ਲਾਪਤਾ ਹੋ ਗਿਆ। ਤਾਂ ਪਾਕਿਸਤਾਨ ਤੋਂ ਭਾਰਤ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਮੇਤ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਆਏ ਇੱਕ ਪਰਿਵਾਰ ਦੇ 80 ਸਾਲਾ ਬਜ਼ੁਰਗ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਇਸ ਦੀ ਚਿੰਤਾ ਜ਼ਾਹਿਰ ਕੀਤੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ। ਪੁਲਿਸ ਨੂੰ ਵੀ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। ਇਸ ਬਾਰੇ ਮੀਡੀਆ ਨਾਲ ਗੱਲਬਾਤ ਕਰਦਿਆਂ ਲਾਪਤਾ ਹੋਏ ਬਜ਼ੁਰਗ ਵਿਅਕਤੀ ਦੇ ਪੁੱਤਰ ਨੇ ਦੱਸਿਆ ਕਿ 27 ਤਾਰੀਖ ਨੂੰ ਵਾਹਗਾ ਸਰਹੱਦ ਰਾਹੀਂ ਭਾਰਤ ਪਹੁੰਚੇ ਸੀ ਅਤੇ ਉਹਨਾਂ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਲਖਨਊ ਜਾਣਾ ਸੀ ਅਤੇ ਕੱਲ ਸਵੇਰੇ ਜਦੋਂ ਉਹ ਬਜ਼ੁਰਗ ਪਿਤਾ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਵਾਪਸ ਹੋਟਲ ਨਹੀਂ ਪਹੁੰਚੇ ਤੇ ਉਹ ਆਪਣੇ ਪਿਤਾ ਦੀ ਭਾਲ ਕਰ ਰਹੇ ਸਨ। ਇਸ ਸਬੰਧ ਵਿੱਚ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ। ਪੁਲਿਸ ਵੀ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਉਧਰ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਗੱਲਬਾਤ ਕਰਦਿਆਂ ਪੁਲਿਸ ਨੇ ਕਿਹਾ ਹੈ ਕਿ ਸਾਡੇ ਕੋਲ ਦਰਖਾਸਤ ਆਈ ਸੀ, ਪਾਕਿਸਤਾਨ ਤੋਂ ਪਰਿਵਾਰ ਭਾਰਤ ਆਇਆ ਸੀ, ਉਹਨਾਂ ਦਾ ਬਜ਼ੁਰਗ ਵਿਅਕਤੀ ਦਰਬਾਰ ਸਾਹਿਬ ਤੋਂ ਲਾਪਤਾ ਹੋ ਗਿਆ ਸੀ। ਪੁਲਿਸ ਇਸ ਮਾਮਲੇ 'ਚ ਕਾਰਵਾਈ ਕਰ ਰਹੀ ਹੈ। ਹੁਣ ਇਹ ਇਤਲਾਹ ਮਿਲੀ ਹੈ ਕਿ ਬਜ਼ੁਰਗ ਵਿਅਕਤੀ ਪਾਣੀਪਤ ਪਹੁੰਚ ਗਿਆ ਤੇ ਜਲਦ ਹੀ ਉਸ ਬਜ਼ੁਰਗ ਨਾਲ ਸੰਪਰਕ ਕਰਕੇ ਉਸ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਜਾਵੇਗਾ।
हाँ जी, ਕੀ ਨਾਮ ਹੈ?
रंजीत कुमार।
कहाँ से आए हो?
पनवाकिल सखर सिंध से आए हूँ।
कौन सा, पाकिस्तान से?
पाकिस्तान से आए।
तो कितने लोग आए थे यहाँ पे?
7 लोग आए थे।
क्या हुआ जब आप यहाँ पे बैठे?
27 को आए थे हम शाम 6 बजे से, इधर पहुंचे 7 बजे पहुंचे थे।
कितने लोग थे?
7 लोग थे। <clears throat> बाबा को दर्शन करवाया था। रात को सोए थे यहाँ पे। तो फिर सुबह उठ गया बाबा। सवेरे उठता है, बूढ़ा आदमी है, सवेरे उठता है। वो चला गया, आप पास में ही है गुरुद्वारा साहब, मैं चला जाऊं, वो चला गया। हम उठे 8 बजे उठे, देखने के लिए गए तो बाबा नहीं ढूंढे। आज 28 तारीख पूरी हो गई, 29 तारीख भी आज पूरी हो गई, अभी तक नहीं मिला है।
जब आप 7 लोग आए थे उनमें कौन कौन थे? आपके बच्चे थे, बीबी थे, कौन कौन थे?
हमारे बाबा थे, हमारी अम्मा थी, मैं, मेरी वाइफ थी, 3 बेटे हैं, 2 बेटे एक बेटी है।
कितने दिन का वीजा था?
45 डेज है।
45 का?
जी।
कहाँ कहाँ घूमे वहाँ जहाँ से वहाँ से आकर?
यहीं गुरुद्वारे से यहीं।
या उस दिन के 27 से यहीं पे रह रहे थे?
27 को शाम को यहाँ आए थे। यहाँ पहुँचने में 8 बजे गए, ठीक है ना। फिर यहीं से रुके, होटल पे रुके।
ਤੇ ਇਹ ਸਨ ਹੁਣ ਤੱਕ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ। ਅਗਲੇ Bulletin ਦੇ ਵਿੱਚ ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਮੈਂ ਪਰਵਿੰਦਰ ਸਿੰਘ, ਦਿਓ ਇਜਾਜ਼ਤ, ਧੰਨਵਾਦ।